ਤੋਂ ਪਹਿਲਾਂ ਮੇਰਾ ਸਵਾਲ ਇਹ ਹੈ ਕਿ ਤੁਹਾਡੇ ਮਨ ਦੇ ਵਿੱਚ ਕਿਵੇਂ ਆਇਆ ਕਿ ਹਲਕਾ ਰਾਜਪੁਰਾ ਦੇ ਵਿੱਚ ਹੀ ਇਹ ਜਿਹੜਾ ਅ, ਮੇਲਾ ਇਹ ਕਰਵਾਇਆ ਜਾਵੇ?
ਮੁਕਤਸਰ ਕਰਾਏ ਸੀਗੇ ਮੇਲੇ, ਤਾਂ ਸਾਨੂੰ ਲੱਗਿਆ ਕਿ ਉਹ ਸਾਈਡ ਤਾਂ ਕਵਰ ਹੋ ਗਈ, ਆਹ ਸਾਈਡ ਅਣਗੌਲਿਆ ਹੈਗਾ, ਤਾਂ ਕਰਕੇ ਫਿਰ ਸਾਨੂੰ ਲੱਗਿਆ ਕਿ ਅਸੀਂ ਇੱਥੇ ਰਾਜਪੁਰਾ ਦੀ ਧਰਤੀ ਤੇ ਆਏ।
ਜੀ। ਹਾਂ, ਰਾਜਪੁਰੇ ਦੇ ਵਿੱਚ ਕਰਾਇਆ ਜਾਵੇ। ਕਿੰਨੇ ਜਣੇ ਆ ਜਿਹੜੀ ਤੁਹਾਡੀ ਇਹ ਟੀਮ ਆਰਗੇਨਾਈਜ਼ ਕਰ ਰਹੀ ਹੈ?
ਅਸੀਂ ਜੀ ਸਾਡੀ ਕਾਫੀ ਟੀਮ ਆ, ਸਾਡੀ ਸੌ ਤੋਂ ਪਲੱਸ ਟੀਮ ਆ।
ਹਾਂ, ਸੌ ਤੋਂ ਪਲੱਸ ਟੀਮ ਹੈ। ਤੇ ਜਿਹੜੇ ਮੇਨ ਹੈਡ, ਜਿਹੜੇ ਮੇਨ ਬੰਦੇ ਆ, ਉਹ ਕੌਣ ਕੌਣ ਨੇ?
ਅਸੀਂ ਉਹ ਅਸੀਂ ਤਿੰਨ ਜਣੇ ਆ ਜੀ, ਮੈਂ, ਅਬਜਿੰਦਰ ਤੇ ਸਾਹਿਲ ਸਾਹਿਲ ਮੱਕੜ ਜੀ, ਦੀਪ ਸੰਧੂ ਜੀ, ਅਸੀਂ ਤਿੰਨ ਜਣੇ।
ਤੇ ਸਾਹਿਲ ਮੱਕੜ ਜੀ। ਹਾਂ।
ਇਹ ਮੇਲਾ ਤਾਂ ਕੱਲ੍ਹ ਤੋਂ ਜਾਣੇ ਕਿ ਦੋ ਸਤੰਬਰ ਤੋਂ ਸ਼ੁਰੂ ਹੋਣਾ, ਇਹ ਕੰਪਨੀਆਂ ਆਉਣ ਲੱਗ ਗਈਆਂ।
ਹੂੰ ਹੂੰ
ਤਾਂ ਇੱਥੇ ਇਹ ਤਕਰੀਬਨ ਮੇਲਾ ਜੀ ਇੰਡੀਆ ਦਾ, ਨਾਰਥ ਇੰਡੀਆ ਦਾ ਸਭ ਤੋਂ ਵੱਡਾ ਸਭ ਤੋਂ ਵੱਡਾ ਮੇਲਾ ਜੀ।
ਵਾਹ ਜੀ ਵਾਹ, ਕਿਆ ਬਾਤ। ਹੂੰ
ਜਾਂ ਹੋਰ ਫਸਲਾਂ ਜਿਹੜੀਆਂ ਕਣਕ ਦੇ ਝੋਨੇ ਤੋਂ ਬਿਨਾਂ ਕੁਝ ਨਵੀਂ ਖੇਤੀਬਾੜੀ ਦੇ ਵਿੱਚ ਉਹ ਸਿੱਖਣਾ ਚਾਹੁੰਦੇ ਨੇ, ਤਾਂ ਉਹ ਇਸ ਮੇਲੇ ਦੇ ਵਿੱਚ ਆ ਕੇ ਜਾਣਕਾਰੀ ਲੈ ਸਕਦੇ ਨੇ।
ਹੂੰ
ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਆਉਣ ਦੀ ਪੂਰੀ ਉਮੀਦ ਹੈ ਜੀ।
ਹੂੰ ਹੂੰ
ਬਾਕੀ ਪੰਜਾਬ ਵਿਧਾਨ ਸਭਾ ਦੇ ਸਪੀਕਰ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ ਆ ਰਹੇ ਨੇ, ਕੈਬਨਿਟ ਮੰਤਰੀ ਸਾਡੇ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਆ ਰਹੇ ਨੇ, ਪੰਜਾਬ ਦੇ ਸੀਐਮ ਸਾਹਿਬ ਦੇ ਮੀਡੀਆ ਐਡਵਾਈਜ਼ਰ ਸਰਦਾਰ ਬਲਤੇਜ ਸਿੰਘ ਪੰਨੂ ਜੀ ਆ ਰਹੇ ਨੇ, ਸਾਡੇ ਇੱਥੋਂ ਐਮਐਲਏ ਸਾਡੇ ਵੱਡੀ ਭੈਣ ਨੀਨਾ ਮਿੱਤਲ ਜੀ ਆ ਰਹੇ ਨੇ, ਵੱਡਾ ਬਾਈ ਹਾਂ ਗੁਰਲਾਲ ਘਨੌਰ ਜੀ।
ਬਲਤੇਜ ਪੰਨੂ ਤੇ ਹਲਕਾ ਘਨੌਰ ਤੋਂ ਗੁਰਲਾਲ ਵੀ ਆਣਗੇ ਇਸ ਵਾਰ। ਅਹ ਕਿੰਨਾ ਕੁ ਕਿਸਾਨ ਇਕੱਠਾ ਹੋ ਸਕਦਾ ਹੈ ਤੁਹਾਡੇ ਹਿਸਾਬ ਨਾਲ? ਕਿੰਨੇ ਦਾ ਅੰਦਾਜ਼ਾ ਲਾ ਕੇ ਚੱਲ ਰਹੇ ਹੋ ਵੀ ਇੰਨਾ ਕਿਸਾਨ ਹੋ ਸਕਦਾ ਹੈ ਇੱਥੇ?
ਹਾਲੇ ਮੇਲਾ ਸ਼ੁਰੂ ਨਹੀਂ ਹੋਇਆ ਜੀ, ਪਰ ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਇਕੱਠ ਕਿੰਨਾ ਕੁ ਤੁਸੀਂ ਦੇਖ ਸਕਦੇ ਹੋ, ਦੇਖੋ।
ਹਾਂ, ਇਧਰ ਆ ਜਾਓ। ਹਾਂ,
ਤੇ ਤਕਰੀਬਨ ਉਮੀਦ ਆ ਜੀ ਇੱਕ ਲੱਖ ਪਲੱਸ ਕਿਸਾਨ ਆਊ
ਇੱਕ ਲੱਖ ਪਲੱਸ ਕਿਸਾਨ ਹੋ ਸਕਦਾ ਹੈ।
ਆਊਗਾ, ਹੋ ਨਹੀਂ ਸਕਦਾ, ਆਊਗਾ ਜੀ।
ਆਓ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ ਬੱਬੂ ਦਿਲਹੋੜ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਅੱਜ ਇੱਕ ਨਵੀਂ ਵੀਡੀਓ ਲੈ ਕੇ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ। ਜਿਵੇਂ ਕਿ ਤੁਹਾਨੂੰ ਦੱਸ ਦਈਏ ਕਿ ਉੱਤਰੀ ਭਾਰਤ ਦੇ ਸਭ ਤੋਂ ਵੱਡੇ ਜਿਹੜੇ ਅ, ਵੱਡਾ ਕਿਸਾਨ ਮੇਲਾ ਜਿਹੜਾ ਅ, ਹਲਕਾ ਰਾਜਪੁਰਾ ਦੇ ਵਿੱਚ ਹੋਣ ਜਾ ਰਿਹਾ ਹੈ, ਹਲਕਾ ਰਾਜਪੁਰਾ ਦੀ ਅਨਾਜ ਮੰਡੀ ਦੇ ਵਿੱਚ ਏਸ਼ੀਆ ਦੀ ਦੂਜੀ ਸਭ ਤੋਂ ਵੱਡੀ ਕਿਸਾਨ ਮੰਡੀ ਹੈ ਜਿਹੜੀ ਹਲਕਾ ਰਾਜਪੁਰਾ ਦੇ ਵਿੱਚ ਉੱਥੇ ਹੋਣ ਜਾ ਰਿਹਾ ਹੈ।
ਜਸਟ ਮਾਈਕ।
ਸਾਡੇ ਨਾਲ ਬਾਈ Abjinder ਸਿੰਘ ਸੰਘਾ ਜੀ ਮੌਜੂਦ ਨੇ, ਜਿਹੜੇ ਇਸ ਮੇਲੇ ਨੂੰ ਆਰਗੇਨਾਈਜ਼ ਕਰ ਰਹੇ ਨੇ। ਸੰਘਾ ਜੀ, ਤੁਹਾਡਾ ਸਵਾਗਤ ਹੈ ਸਾਡੇ mission Punjab Da ਚੈਨਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੋ ਤੁਹਾਡਾ ਚੈਨਲ ਦੇਖ ਰਹੇ ਨੇ ਉਹਨਾਂ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਮੇਰਾ ਸਵਾਲ ਇਹ ਹੈ ਕਿ ਤੁਹਾਡੇ ਮਨ ਦੇ ਵਿੱਚ ਕਿਵੇਂ ਆਇਆ ਕਿ ਹਲਕਾ ਰਾਜਪੁਰਾ ਦੇ ਵਿੱਚ ਹੀ ਇਹ ਜਿਹੜਾ ਅ, ਮੇਲਾ ਇਹ ਕਰਵਾਇਆ ਜਾਵੇ?
ਇਹ ਸਾਡਾ ਚੌਥਾ ਮੇਲਾ ਜੀ। ਅਸੀਂ ਪਹਿਲਾਂ ਪਿਛਲੀ ਵਾਰੀ ਅਸੀਂ ਮਲੋਟ ਕਰਾਇਆ ਸੀਗਾ, ਉਸ ਤੋਂ ਪਹਿਲਾਂ ਅਸੀਂ ਮੁਕਤਸਰ ਕਰਾਏ ਸੀਗੇ ਮੇਲੇ, ਤਾਂ ਸਾਨੂੰ ਲੱਗਿਆ ਕਿ ਉਹ ਸਾਈਡ ਤਾਂ ਕਵਰ ਹੋ ਗਈ, ਆਹ ਸਾਈਡ ਅਣਗੌਲਿਆ ਹੈਗਾ, ਤਾਂ ਕਰਕੇ ਫਿਰ ਸਾਨੂੰ ਲੱਗਿਆ ਕਿ ਅਸੀਂ
ਹਾਂ ਜੀ। ਹਾਂ,
ਇੱਥੇ ਰਾਜਪੁਰਾ ਦੀ ਧਰਤੀ ਤੇ ਆ ਜੀ।
ਰਾਜਪੁਰੇ ਦੇ ਵਿੱਚ ਕਰਾਇਆ ਜਾਵੇ, ਹੈ ਨਾ?
ਹਾਂਜੀ,
ਕਿੰਨੇ ਜਣੇ ਆ ਜਿਹੜੀ ਤੁਹਾਡੀ ਇਹ ਟੀਮ ਆਰਗੇਨਾਈਜ਼ ਕਰ ਰਹੀ ਹੈ?
ਅਸੀਂ ਜੀ ਸਾਡੀ ਕਾਫੀ ਟੀਮ ਹੈ, ਸਾਡੀ ਸੌ ਤੋਂ ਪਲੱਸ ਟੀਮ ਹੈ।
ਹਾਂ, ਸੌ ਤੋਂ ਪਲੱਸ ਟੀਮ। ਤੇ ਜਿਹੜੇ ਮੇਨ ਹੈਡ, ਜਿਹੜੇ ਮੇਨ ਬੰਦੇ ਆ, ਉਹ ਕੌਣ ਕੌਣ ਨੇ?
ਅਸੀਂ ਉਹ ਅਸੀਂ ਤਿੰਨ ਜਣੇ ਆ ਜੀ, ਮੈਂ, ਅਬਜਿੰਦਰ, ਸਾਹਿਲ ਸਾਹਿਲ ਮੱਕੜ ਜੀ, ਦੀਪ ਸੰਧੂ ਜੀ, ਅਸੀਂ ਤਿੰਨ ਜਣੇ ਕੇ ਬਾਅਦ।
ਤੇ ਸਾਹਿਲ ਮੱਕੜ ਜੀ। ਹਾਂ, ਤੇ ਕਿਹੜੀ ਕਿਹੜੀਆਂ ਜਿਹੜੀਆਂ ਟੀਮਾਂ ਇੱਥੇ ਆ ਰਹੀਆਂ ਨੇ, ਕੀ ਕੀ ਪ੍ਰੋਗਰਾਮ ਹੈ ਇੱਥੇ ਤਾਮਝਾਮ ਕਰਿਆ ਹੋਇਆ ਜਿਹੜਾ ਤੁਸੀਂ ਦੇਖ ਰਹੇ ਹੋ?
ਦੇਖੋ, ਤੁਸੀਂ ਦੇਖ ਰਹੇ ਹੋ ਹਲੇ ਮੇਲਾ ਤਾਂ ਕੱਲ ਤੋਂ ਜਾਣੇ ਕਿ ਦੋ ਸਤੰਬਰ ਤੋਂ ਸ਼ੁਰੂ ਹੋਣ, ਇਹ ਕੰਪਨੀਆਂ ਆਉਣ ਲੱਗ ਗਈਆਂ।
ਹੂੰ ਹੂੰ
ਤਾਂ ਇੱਥੇ ਇਹ ਤਕਰੀਬਨ ਮੇਲਾ ਜੀ ਇੰਡੀਆ ਦਾ, ਨਾਰਥ ਇੰਡੀਆ ਦਾ ਸਭ ਤੋਂ ਵੱਡਾ ਸਭ ਤੋਂ ਵੱਡਾ ਮੇਲਾ ਜੀ।
ਵਾਹ ਜੀ ਵਾਹ, ਕਿਆ ਬਾਤ। ਹੂੰ
ਤਾਂ ਇੱਥੇ ਚਲੋ ਐਗਰੀਕਲਚਰ ਦੇ ਰਿਲੇਟਡ ਜਿੰਨੇ ਇਕਵਿਪਮੈਂਟਸ, ਮਸ਼ੀਨਰੀ ਇਹ ਤਾਂ ਆਈ ਰਹੀ ਹੈ, ਇਹਦੇ ਨਾਲ ਨਾਲ ਜੇ ਕਿਸੇ ਕਿਸਾਨਾਂ ਨੇ ਟੈਕਨੋਲੋਜੀ ਦੇ ਰਿਲੇਟਡ ਇਨਫੋਰਮੇਸ਼ਨ ਲੈਣੀ ਹੈ ਤਾਂ ਉਹ ਵੀ ਆ ਕੇ ਉਰੇ ਆ ਸਕਦਾ।
ਹੂੰ
ਬੀਜ ਹੋ ਗਏ, ਫੁੱਲਾਂ ਦੀ ਖੇਤੀ ਬਾਰੇ ਉਹ ਉਰੇ ਆਉਣ ਜਿਹੜੇ ਫੁੱਲਾਂ ਦੀ ਖੇਤੀ ਕਰਨੀ ਚਾਹੁੰਦੇ ਨੇ, ਜਾਂ ਜਿੱਦਾਂ ਮੱਖੀ, ਸ਼ਹਿਦ ਦੀਆਂ ਮੱਖੀਆਂ ਦਾ ਕੰਮ ਕਰਨਾ ਚਾਹੁੰਦੇ ਨੇ, ਆਰਗੈਨਿਕ ਹਲਦੀ ਦਾ ਮੰਡੀਕਰਨ ਕਿੱਦਾਂ ਕੀਤਾ ਜਾਵੇ, ਜਾਂ ਹੋਰ ਫਸਲਾਂ ਜਿਹੜੀਆਂ ਕਣਕ ਦੇ ਝੋਨੇ ਤੋਂ ਬਿਨਾਂ ਕੁਝ ਨਵੀਂ ਖੇਤੀਬਾੜੀ ਦੇ ਵਿੱਚ ਉਹ ਸਿੱਖਣਾ ਚਾਹੁੰਦੇ ਨੇ, ਤਾਂ ਉਹ ਇਸ ਮੇਲੇ ਦੇ ਵਿੱਚ ਆ ਕੇ ਜਾਣਕਾਰੀ ਲੈ ਸਕਦੇ।
ਹੂੰ ਬਿਲਕੁਲ ਬਿਲਕੁਲ। ਹੂੰ ਅੱਛਾ, ਇੱਕ ਸਭ ਤੋਂ ਵੱਡਾ ਮੇਰਾ ਸਵਾਲ ਇਹ ਹੈ ਕਿ ਹਲਕੇ ਰਾਜਪੁਰੇ ਦੇ ਵਿੱਚ ਕੋਈ ਵੱਡਾ ਲੀਡਰ ਆ ਰਿਹਾ ਕੋਈ ਇੱਥੇ ਜਿਹੜਾ ਰਿਪਰੈਜ਼ੈਂਟ ਕਰੇਗਾ?
ਹਾਂਜੀ, ਦੇਖੋ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਆਉਣ ਦੀ ਪੂਰੀ ਉਮੀਦ ਹੈ ਜੀ।
ਹੂੰ ਹੂੰ
ਬਾਕੀ ਪੰਜਾਬ ਵਿਧਾਨ ਸਭਾ ਦੇ ਸਪੀਕਰ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ ਆ ਰਹੇ ਨੇ, ਕੈਬਨਿਟ ਮੰਤਰੀ ਸਾਡੇ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਆ ਰਹੇ ਨੇ, ਪੰਜਾਬ ਦੇ ਸੀਐਮ ਸਾਹਿਬ ਦੇ ਮੀਡੀਆ ਐਡਵਾਈਜ਼ਰ ਸਰਦਾਰ ਬਲਤੇਜ ਸਿੰਘ ਪੰਨੂ ਜੀ ਆ ਰਹੇ ਨੇ, ਸਾਡੇ ਇੱਥੋਂ ਐਮਐਲਏ ਸਾਡੇ ਵੱਡੀ ਭੈਣ ਨੀਨਾ ਮਿੱਤਲ ਜੀ ਆ ਰਹੇ ਨੇ, ਵੱਡਾ ਬਾਈ ਹਾਂ ਗੁਰਲਾਲ ਘਨੌਰ ਜੀ, ਪਠਾਨ ਮਾਜਰਾ ਸਾਹਿਬ ਐਮਐਲਏ ਸਨੌਰ, ਕੁਲਵੰਤ ਸਿੰਘ ਪੰਡੋਰੀ ਜੀ, ਤਾਂ ਤਕਰੀਬਨ ਇੱਥੇ ਘੱਟੋ ਘੱਟ ਬਾਕੀ ਆਈਏਐਸ ਆਫੀਸਰਸ, ਕੁਛ ਕੁਛ ਡਿਪਟੀ ਡਾਇਰੈਕਟਰਸ ਜਿਹੜੇ ਐਗਰੀਕਲਚਰ ਰਿਲੇਟਡ ਹੈਗੇ ਨੇ, ਤੇ ਕੁਛ ਜਿਹੜੇ ਵੱਡੇ ਵਿਦਵਾਨ ਹੈਗੇ ਨੇ ਜੀ ਖੇਤੀ ਦੇ ਰਿਲੇਟਡ, ਉਹ ਵੀ ਇੱਥੇ ਆ ਰਹੇ ਨੇ।
ਬਲਤੇਜ ਪੰਨੂ ਤੇ ਹਲਕਾ ਘਨੌਰ ਤੋਂ ਗੁਰਲਾਲ ਵੀ ਆਣਗੇ ਸਨੌਰ। ਹੂੰ ਹੂੰ ਯਾਨੀ ਕਿ ਸਾਰੇ ਆਣਗੇ। ਤੇ ਕਿਸਾਨ ਕਿੰਨਾ ਕਿੰਨਾ ਕਿਸਾਨ ਇਕੱਠਾ ਹੋ ਸਕਦਾ ਹੈ ਤੁਹਾਡੇ ਹਿਸਾਬ ਨਾਲ? ਕਿੰਨੇ ਦਾ ਅੰਦਾਜ਼ਾ ਲਾ ਕੇ ਚੱਲ ਰਹੇ ਹੋ ਵੀ ਇੰਨਾ ਕਿਸਾਨ ਹੋ ਸਕਦਾ ਹੈ ਇੱਥੇ?
ਹਾਂ, ਹਾਲੇ ਮੇਲਾ ਸ਼ੁਰੂ ਨਹੀਂ ਹੋਇਆ ਜੀ, ਪਰ ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਇਕੱਠ ਕਿੰਨਾ ਕੁ ਤੁਸੀਂ ਦੇਖ ਸਕਦੇ ਹੋ।
ਹਾਂ, ਇਧਰ ਨੂੰ ਆ ਜਾਓ। ਹਾਂ,
ਦੇਖੋ, ਤੇ ਤਕਰੀਬਨ ਉਮੀਦ ਆ ਜੀ ਇੱਕ ਲੱਖ ਪਲੱਸ ਕਿਸਾਨ ਆਊਗਾ
ਇੱਕ ਲੱਖ ਪਲੱਸ ਕਿਸਾਨ ਹੋ ਸਕਦਾ ਹੈ,
ਆਊਗਾ, ਹੋ ਨਹੀਂ ਸਕਦਾ, ਆਊਗਾ।
ਆਊਗਾ। ਤੇ ਉਹਨਾਂ ਨੂੰ ਕਿਹੜੀ ਨਵੀਆਂ ਨਵੀਆਂ ਚੀਜ਼ਾਂ ਦੱਸਣਗੇ ਉਹ? ਤੁਹਾਡੇ ਵੱਲੋਂ ਦੱਸੀਆਂ ਜਾਣਗੀਆਂ ਜਾਂ ਫਿਰ ਜਿਹੜੀਆਂ ਸਟਾਲਾਂ ਲੱਗੀਆਂ ਤੁਹਾਨੂੰ?
ਦੇਖੋ, ਇੱਥੇ ਸਟਾਲਾਂ ਤੇ ਵੀ ਉਹ ਜਾਣਕਾਰੀ ਲੈ ਸਕਦੇ ਨੇ, ਬਾਕੀ ਇੱਥੇ ਮਾਹਰ ਸਟੇਜ ਜਿਹੜੀ ਉਧਰ ਵੱਡੀ ਲੱਗੀ ਆ ਜੀ, ਉਹਦੇ ਤੇ ਮਾਹਰ ਦੱਸਣਗੇ ਖੇਤੀ ਦੀ ਮਾਰਕੀਟਿੰਗ। ਸਭ ਤੋਂ ਵੱਡੀ ਜਿਹੜੀ ਸਾਡੀ ਸਮੱਸਿਆ ਅੱਜ ਪੰਜਾਬ ਦੇ ਕਿਸਾਨਾਂ ਦੀ, ਉਹ ਮਾਰਕੀਟਿੰਗ ਦੀ ਹੈ। ਦੇਖੋ, ਕਿਸਾਨ ਸਾਡਾ ਫਸਲ ਤਾਂ ਹਰ ਇੱਕ ਪੈਦਾ ਕਰ ਲੈਂਦਾ, ਪਰ ਉਹਨੂੰ ਵੇਚਣ ਦੇ ਵਿੱਚ ਦਿੱਕਤ ਆਉਂਦੀ ਹੈ।
ਹੂੰ ਹੂੰ
ਉਹ ਮਾਰਕੀਟਿੰਗ ਕਿੱਦਾਂ ਵੇਚਣੀ ਹੈ, ਜਿੱਦਾਂ ਐਮਾਜ਼ੋਨ ਤੇ ਤੁਸੀਂ ਕਿਵੇਂ ਵੇਚ ਸਕਦੇ ਹੋ, ਉਹ ਪਤਾ ਲੱਗੂਗਾ ਕਿਸਾਨ ਮੇਲੇ 'ਚ ਆ ਕੇ।
ਤੇ ਜਿਹੜੇ ਸਿੰਗਰ ਵਗੈਰਾ ਬੁਲਾਏ ਜਾ ਰਹੇ ਨੇ, ਹੈ ਨਾ, ਤੇ ਉਹ ਉਹਨਾਂ ਚੋਂ ਕਿਹੜੇ ਕਿਹੜੇ ਆ ਰਹੇ ਆ ਸਿੰਗਰ?
ਸਿੰਗਰ ਵੀ ਕਾਫੀ ਆ ਰਹੇ ਨੇ, ਜਸਵਿੰਦਰ ਬਰਾੜ ਜੀ ਆ ਰਹੇ ਨੇ, ਕੁਲਦੀਪ ਮਾਣਕ ਜੀ ਦੇ ਦੋਹਤਾ ਨੇ ਹਸਨ ਮਾਣਕ ਆ ਰਹੇ ਨੇ, ਦੀਪਕ ਢਿੱਲੋਂ ਆ ਰਹੇ ਨੇ, ਗੈਵੀ ਵਿਰਕ ਆ ਰਿਹਾ ਜੀ, ਜੁਗਨੀ ਢਿੱਲੋਂ ਆ ਰਹੇ ਨੇ, ਤਾਂ ਕਾਫੀ ਨਾਮੀ ਪੰਜਾਬ ਦੇ ਸਿੰਗਰ ਆ।
ਸੱਤ ਅੱਠ ਸਿੰਗਰ ਆ ਰਹੇ ਆ, ਮੈਂ ਦੇਖਿਆ ਤੁਹਾਡੇ ਬੋਰਡ ਲੱਗੇ ਹੋਏ ਹੈ।
ਹਾਂਜੀ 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 ਹਾਂਜੀ।
ਇਹ ਸੀਗੇ Abjinder Singh Sangha ਜੀ, ਇਹਨਾਂ ਨਾਲ ਗੱਲਬਾਤ ਕੀਤੀ ਹੈ। ਇੱਕ ਨਵੀਂ ਵੀਡੀਓ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਇਹ ਮੇਲੇ ਦਾ ਆਨੰਦ ਮਾਣੋ ਦੋ ਤੇ ਤਿੰਨ ਤਰੀਕ ਨੂੰ। ਸਰ, ਇੱਕ ਛੋਟਾ ਜਿਹਾ ਸਵਾਲ ਹੋਰ ਰਹਿ ਗਿਆ ਮੇਰਾ, ਦੋ ਤੇ ਤਿੰਨ ਤਰੀਕ ਨੂੰ ਮੇਲਾ ਇਹ, ਕੱਲ ਦਾ ਤੇ ਪਰਸੋਂ ਦਾ ਮਤਲਬ ਕੀ ਸੀਨ ਹੈ? ਕੱਲ ਨੂੰ ਕੀ ਹੋਏਗਾ ਤੇ ਪਰਸੋਂ ਨੂੰ ਕੀ ਹੋਏਗਾ?
ਦੇਖੋ, ਦੋਨੇ ਦਿਨ ਮੇਲਾ ਲੱਗਣਾ ਜੀ, ਸੇਮ ਆ ਜੀ।
ਸੇਮ ਹੀ ਮੇਲਾ ਹੈ,
ਕੰਪਨੀਜ਼ ਇੱਥੇ ਦੇਖੋ, ਪਸ਼ੂ ਵੀ ਆ ਰਹੇ ਨੇ, ਚੰਗੇ ਘੋੜੇ ਆ ਰਹੇ ਨੇ।
ਹੂੰ
ਜਿੱਦਾਂ ਇੱਕ ਇੰਟਰਨੈਸ਼ਨਲ ਘੋੜਾ ਹੈਗਾ ਜੀ ਗਿੱਲ ਸਾਹਿਬ ਉਹਨਾਂ ਦਾ, ਜਗਰਾਉਂ ਦੇ ਲਾਗੇ ਪਿੰਡ ਆ, ਉਹ ਤਿੰਨ ਤਰੀਕ ਨੂੰ ਆ ਰਿਹਾ ਜੀ, ਤੇ ਉਹ ਘੋੜਾ ਸ਼ਾਇਦ ਇੰਡੀਆ ਚੈਂਪੀਅਨ ਹੈ, ਉਹ ਇਸ ਮੇਲੇ ਦੇ ਵਿੱਚ ਆ ਰਿਹਾ ਜੀ।
ਹੂੰ ਬਿਲਕੁਲ ਹੈਗਾ ਇੰਡੀਆ 'ਚ,
ਚੰਗੇ ਹਰਿਆਣੇ ਤੋਂ ਇੱਕ ਬਹੁਤ ਚੰਗੀ ਨਸਲ ਦਾ ਝੋਟਾ ਜਿਹੜਾ ਮੋਹਰਾ ਨਸਲ ਦਾ ਜੀ, ਜਿਹੜਾ ਸ਼ਾਇਦ ਇੰਡੀਆ ਦਾ ਸਭ ਤੋਂ ਖੂਬਸੂਰਤ ਝੋਟਾ ਹੈ, ਉਹ ਆ ਰਿਹਾ ਜੀ। ਤੇ ਬਾਕੀ ਹੋਰ ਕਾਫੀ ਪਸ਼ੂ ਆ ਰਹੇ ਨੇ, ਤਾਂ ਮੇਲੇ ਦੇ ਵਿੱਚ ਕਾਫੀ ਕੁਛ ਹੈ ਜੀ, ਤੁਸੀਂ ਇੱਕ ਦਿਨ 'ਚ ਦੇਖ ਨਹੀਂ ਸਕਦੇ, ਤੁਹਾਨੂੰ ਦੋ ਦਿਨ ਚਾਹੀਦੇ ਨੇ।
ਕਾਫੀ ਕੁਛ। ਵਾਹ ਜੀ
ਮੇਲਾ ਤੁਸੀਂ ਗੇੜਾ ਲਾ ਨਹੀਂ ਸਕਦੇ, ਉਰੇ ਆ ਕੇ ਪਤਾ ਲੱਗੂ।
ਹਾਂ। ਸੋ ਇਹ ਸੀਗੇ Abjinder Singh Sangha ਜੀ, ਇਹਨਾਂ ਨਾਲ ਗੱਲਬਾਤ ਕੀਤੀ ਹੈ। ਸੋ ਮੇਲੇ ਦਾ ਆਨੰਦ ਮਾਣੋ, ਦੋ ਸੌ ਤੋਂ ਵੱਧ ਕੰਪਨੀਆਂ ਇੱਥੇ ਆ ਰਹੀਆਂ ਨੇ। ਤੋਂ ਸਭ ਤੋਂ ਵੱਡੀ ਇਹ ਜਿਹੜਾ ਤੁਸੀਂ ਦੇਖ ਸਕਦੇ ਹੋ, ਮੈਂ ਕੈਮਰਾਮੈਨ ਨੂੰ ਕਹਿੰਦਾ ਇੱਕ ਵਾਰੀ ਦਿਖਾਣ ਕਿ ਹਰ ਤਰ੍ਹਾਂ ਦੀ ਜਿਹੜੀ ਪੀਡੀਸੀ ਦੀ ਜਿਹੜੀਆਂ ਮਸ਼ੀਨਾਂ ਖੜੀਆਂ ਨੇ ਇੱਥੇ, ਹਰ ਤਰ੍ਹਾਂ ਦੇ ਮਤਲਬ ਇਹ ਜਿਹੜੇ ਇੱਥੇ ਖੜੇ ਨੇ ਸੰਦ ਵਗੈਰਾ ਖੜੇ ਨੇ, ਤੇ ਕੱਲ ਨੂੰ ਆ ਕੇ ਇੱਥੇ ਆਨੰਦ ਮਾਣ ਸਕਦੇ ਹੋ।
ਆ ਗਿਆ।
ਸੋ ਇੰਨੀ ਕੁ ਦਿਓ ਇਜਾਜ਼ਤ, ਇੱਕ ਨਵੀਂ ਵੀਡੀਓ ਲੈ ਕੇ ਤੁਹਾਡੇ ਨਾਲ ਫਿਰ ਸਾਂਝੀ ਕਰਾਂਗੇ। ਸੋ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਆਪਣਾ ਬੱਬੂ ਦਿਲਹੋੜ।